ਸਕੂਲ ਬਣਿਆ ਸੱਪਾਂ ਦਾ ਰੈਣ ਬਸੇਰਾ। ਸੁਣ ਕੇ ਹੈਰਾਨੀ ਜ਼ਰੂਰ ਹੁੰਦੀ ਹੋਵੇਗੀ, ਪਰ ਜੋ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਹਾਲਾਤ ਬਣੇ ਨੇ, ਹੜ੍ਹਾਂ ਦੇ ਕਰਕੇ ਹਰ ਪਾਸੇ ਹਾਹਾਕਾਰ ਮਚੀ ਆ, ਉੱਥੇ ਹੀ ਰਾਵੀ ਦਰਿਆ ਦੇ ਨੇੜੇ ਵਸਦੇ ਪਿੰਡਾਂ ਦੇ ਵਿੱਚ ਵੱਡੀ ਮਾਰ ਪਾਣੀ ਨੇ ਕਰ ਦਿੱਤੀ ਹੈ, ਜਿਸ ਤੋਂ ਬਾਅਦ ਹੁਣ ਲੋਕਾਂ ਦਾ ਕਮਾਦ, ਗੰਨਾ ਜੋ ਆ ਕਮਾਦ, ਝੋਨਾ ਜਾਂ ਹੋਰ ਫਸਲਾਂ ਤਾਂ ਖਰਵਾ- ਖਰਾਬ ਹੋਈਆਂ ਨੇ, ਲੋਕਾਂ ਦਾ ਘਰਾਂ ਦੇ ਵਿੱਚ ਪਿਆ ਸਮਾਨ ਵੀ ਬਰਬਾਦ ਹੋਇਆ ਤੇ ਹੁਣ ਸਕੂਲਾਂ ਦੇ ਵਿੱਚ ਪਿਆ ਸਮਾਨ ਵੀ ਉਹ ਬਰਬਾਦ ਹੋ ਚੁੱਕਿਆ। ਮਿੱਡੇ ਮਿਲ ਦਾ ਖਾਣਾ ਬਰਬਾਦ ਹੋ ਚੁੱਕਿਆ, ਜੋ ਫਰਨੀਚਰ ਸਕੂਲਾਂ ਦੇ ਵਿੱਚ ਉਹ ਖਰਾਬ ਹੋ ਚੁੱਕਿਆ ਤੇ ਹੁਣ ਸਕੂਲਾਂ ਦੇ ਵਿੱਚ ਸੱਪਾਂ ਦਾ ਰੈਣ ਬਸੇਰਾ ਬਣਦਾ ਹੋਇਆ ਨਜ਼ਰ ਆ ਰਿਹਾ। ਗੱਲ ਕਰ ਰਹੇ ਹਾਂ ਰਾਵੀ ਦਰਿਆ ਦੇ ਨੇੜੇ ਪੈਂਦੇ ਪਿੰਡ ਰੱਤਾ ਦੀ, ਜਿੱਥੇ ਕਿ ਸਰਕਾਰੀ ਸਕੂਲ ਹੁਣ ਸੱਪਾਂ ਦਾ ਰਹਿਣ ਬਸੇਰਾ ਬਣ ਚੁੱਕਿਆ। ਲਾਇਬ੍ਰੇਰੀ ਦੇ ਵਿੱਚ ਪਈਆਂ ਕਿਤਾਬਾਂ ਤੇ ਡੈਸਕ ਜਿਹੜੇ ਨੇ ਉਹ ਸਮਾਨ ਸਾਰਾ ਕੁਝ ਖਰਾਬ ਹੋ ਚੁੱਕਿਆ, ਮਿੱਡੇ ਮਿਲ ਦਾ ਰਾਸ਼ਨ ਖਰਾਬ ਹੋ ਚੁੱਕਿਆ, ਕੰਪਿਊਟਰ ਲੈਬ ਜਿਹੜੀ ਆ ਉਸ ਦੇ ਵਿੱਚ ਪਏ ਕੰਪਿਊਟਰ ਤੱਕ ਖਰਾਬ ਹੋ ਚੁੱਕੇ ਨੇ। ਤਾਂ ਅਧਿਆਪਕਾਂ ਦੇ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਆ, ਜੋ ਜੋ ਉੱਥੇ ਖਰਾਬ ਹੋਇਆ, ਫਰਨੀਚਰ ਖਰਾਬ ਹੋ ਚੁੱਕਿਆ, ਦਫ਼ਤਰ ਦੇ ਵਿੱਚ ਸਮਾਨ ਪਿਆ ਉਹ ਸਾਰਾ ਖਰਾਬ ਹੋ ਚੁੱਕਿਆ। ਤਾਂ ਕਹਿੰਦੇ।